Shri Guru Ravidas ji ਦੇ ਜਨਮ ਦਿਹਾੜੇ ਤੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ, ਸਾਰੇ ਪੰਜਾਬ ਵਾਸੀਆਂ ਨੂੰ ਤੇ ਦੁਨੀਆ ਵਸਦੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਅੱਜ ਰਵਿਦਾਸ ਜੀ ਨੇ ਮਾਨ ਤਾਨ ਬਖਸ਼ਿਆ ਦਰਸ਼ਨ ਮੱਛੀ ਵਾਲਾ ਮੁਕੇਰੀਆਂ ਨੂੰ। ਲੰਗਰ ਲਵਾਇਆ ਗਿਆ ਜੇ ਫਰੂਟ ਦਾ, ਕੋਲਡ ਡਰਿੰਕ ਦਾ, ਪਾਣੀ ਦਾ, ਔਰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹਰ ਸਾਲ ਚੜ੍ਹਦੀ ਕਲਾ ਦੇ ਵਿੱਚ ਲੰਗਰ ਲੱਗਦਾ ਰਹੇ ਔਰ ਦਰਸ਼ਨ ਮੱਛੀ ਵਾਲੇ ਤੇ ਉਹਨਾਂ ਦੀ ਰਹਿਮਤ ਬਣੀ ਰਹੇ।
ਜਦੋਂ ਉਹ ਦਮੜੀ ਗੰਗਾ ਵਿੱਚ ਸੁੱਟ ਸਾਰੇ ਲੋਕ।
ਜੀ, ਮੈਂ ਕਮਲ ਖੋਸਲਾ,
ਜੇ ਮੇਰੇ ਘਰ ਪੁੱਤਰ ਹੋਇਆ,
ਇਸ ਇਲਾਕੇ ਤੋਂ ਸੋਸ਼ਲ ਵਰਕਰ।
ਤੇ ਰਵਿਦਾਸ ਭਗਤ ਅੰਦਰ ਮਕਾਨ ਮੈਂ ਆਪ ਬਣਾਵਾਂਗਾ।
ਅੱਜ ਵਹਿਮਾਂ ਅਡੰਬਰਾਂ ਤੋਂ ਦੂਰ ਰੱਖਣ ਵਾਲੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਪ੍ਰਕਾਸ਼ ਦਿਹਾੜਾ, ਜਿਸ ਦੇ ਸੰਬੰਧ ਵਿੱਚ ਅੱਜ ਮੁਕੇਰੀਆਂ 'ਚ ਵਿਸ਼ਾਲ nagar kirtan ਮੁਹੱਲਾ ਗੁਰਦੇਵਪੁਰ ਤੋਂ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸੇਵਕ ਸਭਾ ਵੱਲੋਂ ਕੱਢਿਆ ਜਾ ਰਿਹਾ, ਜਿਸ ਦੇ ਸੰਬੰਧ ਵਿੱਚ ਅੱਜ ਅੰਬੇਡਕਰ ਮਿਸ਼ਨ ਪੰਜਾਬ, ਨਿਸ਼ਕਲੰਕ ਪੰਥ ਪੰਜਾਬ ਔਰ ਨਾਲ ਦੀ ਨਾਲ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨਲ ਟਰਸਟ ਤੇ ਸਾਡੇ ਮੈਡਮ ਹਰਮਿੰਦਰ ਕੌਰ ਜੀ, ਕੌਂਸਲਰ ਬਿੰਦਰ ਜੀ, ਕੌਂਸਲਰ ਸਾਡੇ ਵੀਰ ਸ਼ੇਰਾ ਜੀ, ਕੋਹਲੀ ਸਾਹਿਬ ਤੇ ਹੋਰ ਵੀ ਸ਼ਹਿਰ ਦੇ ਸਾਡੇ ਮਹੰਤ ਸੁਨੀਲ ਜੀ, ਗੱਦੀ ਨਸ਼ੀਨ ਮੁਕੇਰੀਆਂ ਤੋਂ ਲਲਿਤ ਗਿੱਲ ਜੀ ਤੇ ਯਸ਼ਪਾਲ ਸਿੱਧੂ ਜੀ, ਕੰਨੂ ਜੀ, ਇਹ ਸਾਰੇ ਬਹੁਤ ਸਾਰੀ ਸੰਗਤ ਮਿਲ ਕੇ ਤੇ ਅੱਜ ਆ ਵਿਸ਼ਾਲ ਭੰਡਾਰਾ ਜਿਹੜਾ ਉਹ ਇੱਥੇ ਅੰਬੇਡਕਰ ਚੌਂਕ 'ਚ ਲਗਾਇਆ ਗਿਆ। ਮੈਂ ਅੱਜ ਦੇ ਦਿਨ ਤੇ ਸਾਰੀ ਲੁਕਾਈ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਉਮੀਦ ਕਰਦਾ ਕਿ ਸਾਡਾ ਸਮਾਜ ਇਕੱਠਾ ਹੋ ਕੇ ਇਸੇ ਤਰ੍ਹਾਂ ਹੀ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰੂਗਾ ਤੇ ਆਉਣ ਵਾਲੇ ਸਮੇਂ ਵਿੱਚ ਸੱਤਾ ਵੱਲ ਨੂੰ, ਜਿੱਦਾਂ ਸਤਿਗੁਰਾਂ ਨੇ ਇਹ ਕਿਹਾ ਸੀ ਕਿ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਇਸ ਕਰਕੇ ਇਕੱਠੇ ਹੋ ਕੇ ਜੇ ਅਸੀਂ ਕੁਝ ਹਾਸਲ ਕਰਨਾ ਤੇ ਉਹ ਇਕੱਠੇ ਹੋ ਕੇ ਕਰਨਾ ਪਏਗਾ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸ਼ਕਤੀ, ਗੁਰੂ ਰਵਿਦਾਸ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਜੈ ਭੀਮ, ਜੈ ਭੀਮ, ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ, ਜੋ ਬੋਲੇ ਸੋ ਨਿਰਭੈ।
ਕਹਿਣ ਲੱਗੇ, ਸਵਾਮੀ ਜੀ, ਜੇ ਪਰਮੇਸ਼ਰ ਦੀ ਇਹੋ ਹੀ ਮਰਜ਼ੀ ਹੈ।
ਮਹਾਰਾਜ ਕੀ ਜੈ।
ਬਹੁਤ ਸਾਰੇ ਲੋਕ ਇਕੱਠੇ ਹੋ ਗਏ। ਨਵਾਬ ਤਾਂ ਪੱਥਰ ਦੇ ਵਿੱਚੋਂ ਉਹ ਪਰਮੇਸ਼ਰ ਨੂੰ ਪਾ
ਜੈ ਗੁਰਦੇਵ, ਧੰਨ ਗੁਰਦੇਵ। Shri Guru Ravidas ਮਹਾਰਾਜ ਦੇ ਜਨਮ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਮੈਂ ਰਾਮਪਾਲ ਸ਼ਰਮਾ, ਸੰਗਠਨ ਮੰਤਰੀ, ਪੰਜਾਬ ਪ੍ਰਦੇਸ਼ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਤੋਂ। ਅੱਜ ਵਿਸ਼ਾਲ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਜੋ ਮੁਕੇਰੀਆਂ ਦੇ ਵਿੱਚ ਸਮੂਹ ਸੁਸਾਇਟੀਆਂ ਦੇ ਦੁਆਰਾ ਨਿਕਲੀ ਜਾ ਰਹੀ ਹੈ। ਪੂਰੇ ਇਲਾਕਾ ਨਿਵਾਸੀਆਂ ਨੂੰ, ਮੁਕੇਰੇ ਵਾਸੀਆਂ ਨੂੰ, ਹਰ ਇੱਕ ਰਵਿਦਾਸ ਸਭਾਵਾਂ ਅਲੱਗ-ਅਲੱਗ ਪਿੰਡਾਂ ਤੋਂ ਆਈਆਂ ਹੋਈਆਂ ਨੇ। ਅੱਜ ਹਾਜੀਪੁਰ ਚੌਂਕ ਦੇ ਉੱਤੇ ਵਿਸ਼ਾਲ ਭਵਯ ਸਵਾਗਤ ਜਿਹੜਾ ਹੈਗਾ ਸੰਯੁਕਤ ਰੂਪ ਦੇ ਵਿੱਚ ਵਾਲਮੀਕੀ ਸਭਾ ਦੁਆਰਾ, ਸਾਰਿਆਂ ਸਭਾ ਦੁਆਰਾ ਕੀਤਾ ਗਿਆ ਹੈ। ਔਰ ਅਸੀਂ ਇੱਕ ਵਾਰੀ ਦੁਬਾਰਾ 648ਵੇਂ Shri Guru Ravidas maharaj ji ਦੇ ਪ੍ਰਕਾਸ਼ ਉਤਸਵ ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਜੈ ਗੁਰੂਦੇਵ, ਧੰਨ ਗੁਰੂਦੇਵ।